ਸੁਖਮਨੀ ਸਾਹਿਬ ਦੇ ਵਿੱਚੋਂ ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ। ਕੱਲ੍ਹ ਆਪਾਂ 12ਵੀਂ ਅਸ਼ਟਪਦੀ ਦੇ ਦੂਜੇ ਅਤੇ ਤੀਜੇ ਪਦ ਦੀ ਵਿਚਾਰ ਕੀਤੀ ਹੈ। ਆਓ ਜੀ, ਅੱਜ ਆਪਾਂ ਚੌਥਾ ਪਦ ਜਾਪ ਕਰ ਲਈਏ ਪਹਿਲਾਂ ਜੀ। ਗੁਰਬਾਣੀ ਦੀਆਂ ਪੰਕਤੀਆਂ ਸੁਰਤ ਦੇ ਵਿੱਚ ਆ ਜਾਣਗੀਆਂ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੈ ਕਉ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹਉ ਛੂਟੈ। ਇਹ ਹੈ ਜੀ ਚੌਥਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜਬ ਲਗ ਜਾਣੈ ਮੁਝ ਤੇ ਕਛ ਹੋਏ। ਕਹਿੰਦੇ ਵੀ ਬੰਦਾ ਜਿੰਨਾ ਚਿਰ ਇਹ ਆਪਦੇ ਮਨ ਵਿੱਚ ਲਈ ਫਿਰਦਾ ਵੀ ਸਾਰਾ ਕੁਝ ਮੈਂ ਹੀ ਕਰ ਦਾਂਗਾ, ਕਹਿੰਦੇ ਓਨਾ ਚਿਰ ਇਹਨੂੰ ਤਬ ਇਸ ਕੋ ਸੁਖ ਨਾਹੀ ਕੋਏ, ਤਦ ਤੱਕ ਕਹਿੰਦੇ ਇਹਦੀ ਆਤਮਾ ਜਿਹੜੀ ਸੁਖੀ ਨਹੀਂ ਹੋ ਸਕਦੀ, ਸੁੱਖ ਨਹੀਂ ਹੁੰਦਾਗਾ। ਇਹ ਮਨ ਵਿੱਚ ਆਪਦੇ ਭੁਲੇਖਾ ਕੱਢ ਲੈਣਾ ਚਾਹੀਦਾ ਹੈ। ਕਈ ਬੰਦਿਆਂ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਹੀ ਕਰਦਾ ਸਾਰਾ ਕੁਛ। ਬੰਦਾ ਕੁਝ ਵੀ ਨਹੀਂ ਕਰ ਸਕਦਾ ਪਿਆਰਿਓ, ਨਾ, ਉਹਦੇ ਹੁਕਮ ਦੀ ਖੇਡ ਹੀ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇਹਦੋਂ ਅੱਗੇ ਵਿਸਥਾਰ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ ਜਪੁਜੀ ਸਾਹਿਬ ਦੇ ਵਿੱਚ, ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ, ਹੁਕਮੀ ਹੋਵਣ ਜੀਅ, ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ, ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ। ਉਹਦੇ ਹੁਕਮ ਦੀ ਖੇਡ ਹੈ ਜੀ। ਬੰਦਾ ਚੰਗਾ ਵੀ ਉਹਦੇ ਹੁਕਮ 'ਚ ਬਣਦਾ ਹੈ, ਬੰਦਾ ਮਾੜਾ ਵੀ ਉਹਦੇ ਹੁਕਮ ਦੀ ਖੇਡ ਹੀ ਹੈ।
ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਕੋਈ ਸੁੱਖ ਨਹੀਂ ਮਿਲ ਸਕਦਾ ਮਨੁੱਖ ਨੂੰ ਜਿੰਨਾ ਚਿਰ ਮਨ ਦੇ ਵਿੱਚ ਹੰਕਾਰ ਹੈ ਪਿਆਰਿਓ। ਜਬ ਇਹ ਜਾਣੈ ਮੈਂ ਕਿਛ ਕਰਤਾ, ਜਦੋਂ ਕਹਿੰਦਾ ਵੀ ਮੈਂ ਕਰਦਾ ਸਭ ਕੁਝ, ਤਬ ਲਗ ਗਰਭ ਜੂਨ ਮੈਂ ਫਿਰਤਾ। ਕਹਿੰਦੇ ਭਾਈ ਇਹ ਜੂਨਾਂ ਵਿੱਚ ਫਿਰਦਾ ਰਹੂਗਾ ਓਨਾ ਚਿਰ ਜਿੰਨਾ ਚਿਰ ਇਹ ਕਹਿੰਦਾ ਵੀ ਮੈਂ ਕਰਦਾਗਾ। ਕਿਉਂਕਿ ਇਹ ਮਾਰਗ ਪਿਆਰਿਓ ਤੂੰ ਦਾ, ਮੈਂ ਦਾ ਮਾਰਗ ਨਹੀਂ, ਇਹ ਤੂੰ ਦਾ ਮਾਰਗ ਹੈ। ਕਬੀਰ ਸਾਹਿਬ ਨੇ ਕਹਿ ਦਿੱਤਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਅਗਲੀ ਪੰਕਤੀ ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਫਰੀਦ ਸਾਹਿਬ ਤਾਂ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਆਪਣੇ ਆਪ ਨੂੰ ਮਾੜਾ ਆਖੀ ਅੱਗੇ ਜੀ। ਤੇ ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਪਹਿਲੇ ਪਾਤਸ਼ਾਹ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਕਹਿੰਦੇ ਵੀ ਜਿੰਨਾ ਚਿਰ ਕਹਿੰਦਾ ਮੈਂ ਕਰਦਾਗਾ, ਓਨਾ ਚਿਰ ਭਾਈ ਜੂਨਾਂ ਵਿੱਚ ਪੈਣਾ ਪੈਂਦਾ ਮਨੁੱਖ ਨੂੰ। ਜਬ ਧਾਰੈ ਕੋ ਬੈਰੀ ਮੀਤ, ਕਹਿੰਦੇ ਵੀ ਜਿੰਨਾ ਚਿਰ ਮਨ ਦੇ ਵਿੱਚ ਇਹ ਵੈਰ ਵਿਰੋਧਤਾ ਚੱਲੀ ਜਾਂਦੀ ਹੈ ਵੀ ਫਲਾਨਾ ਤਾਂ ਮੇਰਾ ਮਿੱਤਰ ਹੈ, ਫਲਾਨਾ ਮੇਰਾ ਵੈਰੀ ਹੈ, ਕਹਿੰਦੇ ਤਬ ਲਗ ਨਿਹਚਲ ਨਾਹੀ ਚੀਤ। ਇੱਕ ਗੱਲ ਨਾ ਇਹ ਬੜੀ ਡੂੰਘੀ ਹੈ, ਚੇਤੇ ਰੱਖਿਓ ਪਿਆਰਿਓ, ਸਾਰੇ ਧਿਆਨ ਨਾਲ ਸੁਣਿਓ। ਜਿੰਨਾ ਚਿਰ ਸਾਡੇ ਮਨ ਦੇ ਵਿੱਚ ਇੱਕ ਦੇ ਪ੍ਰਤੀ ਵੈਰ ਹੈ, ਇੱਕ ਦੇ ਪ੍ਰਤੀ ਮਿੱਤਰਤਾ ਹੈ, ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਵੀ ਤੁਹਾਡਾ ਮਨ ਕਦੇ ਸਥਿਰ ਨਾ ਰਹੂਗਾ, ਟਿਕ ਨਹੀਂ ਸਕਦਾ ਮਨ ਤੁਹਾਡਾ। ਦੁਬਾਰੇ ਫੇਰ ਸੁਣੋ ਗੱਲ, ਰਿਪੀਟ ਕਰਦੇ ਜੀ, ਡੂੰਘੀ ਆ ਗੱਲ, ਧਿਆਨ ਨਾਲ ਸੁਣਿਓ। ਜਬ ਧਾਰੈ ਕੋ ਵੈਰੀ ਮੀਤ, ਕਿਉਂਕਿ ਆਪਾਂ ਜਪਜੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਜੋ ਪਹਿਲਾਂ ਹੀ ਮੂਲ ਮੰਤਰ ਵਿੱਚ ਪੜ੍ਹਦੇ ਆਂ, ਗੁਰੂ ਸਾਹਿਬ ਜੀ ਕਹਿੰਦੇ ਨਿਰਵੈਰ, ਮਨੁੱਖ ਨਿਰਵੈਰ ਹੋ ਜਾਂਦਾ ਹੈ ਕਿਸੇ ਦੇ ਵੀ ਪ੍ਰਤੀ, ਕਿਉਂਕਿ ਪ੍ਰਮਾਤਮਾ ਦਾ ਸੁਭਾਅ ਹੈ ਉਹ। ਜੇ ਪ੍ਰਮਾਤਮਾ ਵਿੱਚ ਭੇਦ ਹੋਣਾ ਤਾਂ ਨਿਰਵੈਰ ਬਣਨਾ ਪੈਣਾ ਹੈ। ਅਸੀਂ ਤਾਂ ਕਹਿੰਦੇ ਵੀ ਜਿਹਦੇ ਨਾਲ ਸਾਡੀ ਬਣਦੀ ਹੈ ਉਹ ਸਾਡਾ ਮਿੱਤਰ ਹੈ, ਤੇ ਜਿਹਦੇ ਨਾਲ ਨਹੀਂ ਬਣਦੀ ਸਾਡਾ ਵੈਰੀ ਹੈ। ਤਿਉੜੀਆਂ ਪੈ ਜਾਂਦੀਆਂ ਮੱਥੇ ਵਿੱਚ ਨਾਲ ਦੀ ਨਾਲ।
ਪਰ ਗੁਰੂ ਜੀ ਕਹਿੰਦੇ, ਜਬ ਧਾਰੈ ਕੋ ਵੈਰੀ ਮੀਤ, ਜਦੋਂ ਤੂੰ ਚਿੱਤ ਵਿੱਚ ਆਪਦੇ ਇੱਕ ਦੇ ਪ੍ਰਤੀ ਵੈਰ ਪੁਣਾ ਰੱਖੀ ਬੈਠਾ ਹੈ, ਇੱਕ ਪ੍ਰਤੀ ਮਿੱਤਰਤਾ ਰੱਖੀ ਬੈਠਾ ਹੈ, ਤਬ ਲਗ ਨਿਹਚਲ ਨਾਹੀ ਚੀਤ, ਤਦ ਤੱਕ ਕਿ ਤੇਰੇ ਮਨ ਨੂੰ ਸ਼ਾਂਤੀ ਨਹੀਂ ਆ ਸਕਦੀ ਜੀ। ਬਸ ਮਨ ਨਾ ਸ਼ਾਂਤ ਹੋਊਗਾ ਅੰਦਰੋਂ। ਹਾਂ, ਬਾਹਰੀ ਤੌਰ ਤੇ ਬੰਦਿਆ ਤੂੰ ਕੁਛ ਬਣ ਜੀ, ਭਲਾਂ ਦੀ ਪ੍ਰਧਾਨ ਮੰਤਰੀ ਬਣ ਜੀ ਤੂੰ, ਪਰ ਨਹੀਂ, ਬਾਹਰਲੇ ਅਹੁਦੇ ਤੇ ਅੰਦਰਲੇ ਅਹੁਦਿਆਂ ਦਾ ਫਰਕ ਹੈ ਪਿਆਰਿਓ। ਗੁਰੂ ਸਾਹਿਬ ਜੀ ਨੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ ਲਿਖਿਆ ਹੈ। ਕਹਿੰਦੇ ਸਾਰੀ ਸ੍ਰਿਸ਼ਟੀ ਦਾ ਰਾਜਾ ਹੁੰਦਾ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਮਨ ਲਾ ਲੈਂਦਾ ਹੈ, ਪ੍ਰਮਾਤਮਾ ਦੀ ਬੰਦਗੀ ਵਿੱਚ ਮਨ ਜੋੜ ਲੈਂਦਾ ਹੈ, ਸਾਰੀ ਸ੍ਰਿਸ਼ਟੀ ਦਾ ਰਾਜਾ। ਸੋ ਗੁਰੂ ਜੀ ਕਹਿੰਦੇ, ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਤੇਰੇ ਮਨ ਨੂੰ ਸ਼ਾਂਤੀ ਨਹੀਂ ਆਵੀਂ, ਗੁਰੂ ਜੀ ਕਹਿੰਦੇ ਚੇਤੇ ਰੱਖੀ ਮਨਾ ਮੇਰਿਆ। ਇੱਕ ਨੂੰ ਮਿੱਤਰ ਬਣਾਈ ਬੈਠਾ ਹੈ, ਇੱਕ ਨੂੰ ਆਪਦਾ ਵੈਰੀ ਸਮਝੀ ਬੈਠਾ ਹੈ ਤੂੰ। ਕਿਉਂਕਿ ਸਮਝ ਦੀ ਗੱਲ ਹੀ ਹੁੰਦੀ ਹੈ ਨਾ ਪਿਆਰਿਓ। ਅੱਜ ਦੁਨੀਆ ਦੇ ਵਿੱਚ ਵੈਰ ਵਿਰੋਧਤਾ ਕਿਉਂ ਵਧੀ ਹੈ? ਇੱਕ ਦੂਜੇ ਦੇ ਪ੍ਰਤੀ ਵੈਰ ਵਿਰੋਧਤਾ ਕਿਉਂ ਵਧੀ ਹੈ? ਕਿਉਂਕਿ ਪ੍ਰਮਾਤਮਾ ਦੀ ਜੋਤ ਨਹੀਂ ਸਮਝਦੇ ਇੱਕ ਦੂਜੇ ਵਿੱਚ ਅਸੀਂ। ਮਨੁੱਖ ਨੂੰ ਮਨੁੱਖ ਹੀ ਨਹੀਂ ਸਮਝਦੇ ਅਸੀਂ ਤਾਂ। ਆਪਣਾਪਣ ਵੱਡਾ ਬਣਾਈ ਬੈਠੇ ਹਾਂ, ਆਪਦੇ ਹੰਕਾਰ ਦੀਆਂ ਪੰਡਾਂ ਸਿਰ ਤੇ ਚੱਕੀ ਫਿਰਦੇ ਹਾਂ ਬਸ। ਗੁਰੂ ਜੀ ਕਹਿੰਦੇ, ਜਬ ਲਗ ਮੋਹ ਮਗਨ ਸੰਗ ਮਾਈ, ਜਦੋਂ ਤੱਕ ਕਹਿੰਦੇ ਮਾਇਆ ਨਾਲ ਮੋਹ ਹੈ ਮਨਾ ਤੇਰਾ, ਮਾਇਆ ਦੇ ਨਾਲ ਮੋਹ ਹੈ। ਹੁਣ ਮਾਇਆ ਇਕੱਲੀ ਕਿਤੇ ਐ ਨਾ ਸਮਝ ਵੀ ਪੈਸਾ ਨੂੰ ਮਾਇਆ ਕਹਿੰਦੇ ਆ ਜੀ। ਇਹ ਧੀਆਂ ਪੁੱਤਰ ਸਭ ਕੁਝ ਇਹ ਮਾਇਆ ਹੀ ਵਿਆਪੀ ਵੀ ਹੈ। ਗੁਰੂ ਜੀ ਕਹਿੰਦੇ ਜਿੰਨਾ ਚਿਰ ਤੂੰ ਇਹਦੇ ਵਿੱਚ ਮਸਤ ਹੈ, ਤਬ ਲਗ ਧਰਮ ਰਾਏ ਦੇ ਸਜਾਏ, ਓਨਾ ਚਿਰ ਤੈਨੂੰ ਗੁਰੂ ਜੀ ਕਹਿੰਦੇ ਸਜ਼ਾ ਮਿਲਦੀ ਰਹਿਣੀ ਹੈ, ਚੇਤੇ ਰੱਖੀ ਤੇਰਾ। ਤੇ ਅਖੀਰਲੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ, ਪ੍ਰਭ ਕਿਰਪਾ ਤੇ ਬੰਧਨ ਟੁੱਟੈ। ਇਹ ਜਿਹੜੇ ਬੰਧਨ ਹੀ ਹੈ, ਜਿਹੜੀ ਪਕੜ ਹੈ ਨਾ, ਇਹੀ ਬੰਧਨ ਹੈ ਤੇ ਇਹੀ ਗੁਰੂ ਜੀ ਕਹਿੰਦੇ ਤੈਨੂੰ ਗਲਤ ਪਾਸੇ ਲਈ ਫਿਰਦੀ ਹੈ। ਆਪਾਂ ਅੱਗੇ ਵੀ ਵਿਆਖਿਆ ਕੀਤੀ ਹੈ ਨਾ, ਮਰਕਟ ਮੁਸ਼ਟੀ ਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਫਿਰ ਕੀ ਹੈ, ਉਸ ਤੋਂ ਬਾਅਦ ਗੁਰੂ ਜੀ ਕਹਿੰਦੇ ਫਿਰ ਨਾਚਿਓ ਘਰ ਘਰ ਬਾਰ। ਕਹਿੰਦੇ ਬਾਂਦਰ ਨੂੰ ਨਾ ਮਦਾਰੀ ਲੋਕ ਕੁੱਜਾ ਨੱਪ ਦਿੰਦੇ ਐ ਤੇ ਫੜਨ ਵਾਸਤੇ ਕੁੱਜਾ ਨੱਪ ਕੇ ਉਹਦੇ ਨਾਲ ਰੱਸੀ ਬੰਨ੍ਹ ਲੈਂਦੇ ਆ ਥੱਲੇ ਕੁੱਜੇ ਦੇ ਨਾਲ, ਤੇ ਉਹਦੇ ਵਿੱਚ ਖਿੱਲਾਂ ਪਾ ਲੈਂਦੇ ਆ। ਜੇ ਕੁੱਜੇ ਦਾ ਮੂੰਹ ਐਸਾ ਹੁੰਦਾ ਗਾ ਕਿ ਉਹ ਹੱਥ ਪਾਇਆ ਤਾਂ ਜਾਂਦਾ ਗਾ, ਪਰ ਜਦੋਂ ਉਹ ਖਿੱਲਾਂ ਦੀ ਕਹਿੰਦੇ ਮੁੱਠੀ ਭਰ ਲੈਂਦਾ ਨਾ ਬਾਂਦਰ, ਤੇ ਉਹ ਮੁੱਠ ਜਾਂਦੀ ਹੈ ਫੁੱਲ ਅੰਦਰੋਂ ਜੀ। ਉਹ ਜਿਹੜੀ ਮੁੱਠੀ ਹੁੰਦੀ ਅੰਦਰ ਵੱਧ ਜਾਂਦੀ ਹੈ ਤੇ ਕੁੱਜੇ ਦੇ ਵਿੱਚ ਉਹਦਾ ਹੱਥ ਫਸ ਜਾਂਦਾ ਜੀ।
ਤੇ ਗੁਰੂ ਸਾਹਿਬ ਜੀ ਕਹਿੰਦੇ ਵਿਚਾਰਾ ਬਾਂਦਰ ਕਹਿੰਦਾ, ਛੁਡਾਓ ਛੁਡਾਓ ਲੋਕੋ ਮੈਨੂੰ ਛੁਡਾਓ, ਕੁੱਜੇ ਨੇ ਫੜ ਲਿਆ ਮੈਨੂੰ ਤਾਂ। ਪਰ ਹੁਣ ਬਾਂਦਰ ਨੂੰ ਕੌਣ ਸਮਝਾਵੇ ਵੀ ਬਾਂਦਰਾ ਕੁੱਜੇ ਨੇ ਤੈਨੂੰ ਨਹੀਂ ਫੜਿਆ, ਤੂੰ ਕੁੱਜੇ ਨੂੰ ਫੜੀ ਬੈਠਾ ਗਾ। ਕਈ ਕਹਿੰਦੇ ਆ ਨਾ, ਅਸੀਂ ਤਾਂ ਜੀ ਪਰਿਵਾਰ 'ਚ ਬਾਹਲੇ ਦੁਖੀ ਐ, ਬਾਹਲੇ ਦੁਖੀ ਐ। ਭਾਈ ਕੁੱਜੇ ਨੂੰ ਆਪ ਫੜੀ ਬੈਠੇ ਜਦੋਂ ਪਕੜ ਛੱਡ ਦੇ। ਘਰਾਂ 'ਚ ਲੜਾਈਆਂ ਦਾ ਕਾਰਨ ਕੀ ਹੈ ਭਲਾ ਦੀ? ਪਕੜ। ਬੇਬੇ ਕਹਿੰਦੀ ਮੈਂ ਨਹੀਂ ਚਾਬੀ ਦੇਣੀ, ਬਾਪੂ ਕਹਿੰਦਾ ਮੈਂ ਨਹੀਂ ਬਟੂਆ ਦੇਣਾ, ਕਬੀਲਦਾਰੀ ਮੈਂ ਨਹੀਂ ਕਹਿੰਦਾ ਫੜਾਉਂਦਾ ਗਾ। ਕਈ ਤਾਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ ਬਜ਼ੁਰਗ ਮਗਰੋਂ ਆ ਕੇ ਨਾ, ਜਦੋਂ ਬੱਚੇ ਸੰਭਾਲ ਲੈਂਦੇ, ਜੇ ਟਾਈਮ ਨਾਲ ਹੀ ਪਕੜ ਛੱਡ ਦਈਏ ਭਾਈ ਵੀ ਭਾਈ ਕਮਾਓ ਤੇ ਖਾਓ ਆਪਦਾ ਬਸ। ਤੇ ਕਈ ਬਜ਼ੁਰਗ ਮਾਵਾਂ ਮਾਫ ਕਰ ਦੇਣਾ ਜੀ, ਇਹ ਗੱਲ ਕਹਿਣ ਲੱਗੇ ਕਈ ਵਾਰ ਕਿਸੇ ਬਜ਼ੁਰਗ ਨੂੰ ਲੱਗ ਨਾ ਜਾਵੇ ਗੱਲ। ਪਕੜ ਛੱਡਣੀ ਇਹੀ ਬੰਧਨ ਹੈ ਜੀ, ਇਹੀ ਸੰਸਾਰ ਦੇ ਵਿੱਚ ਦੁਖੀ ਕਰਦੀ ਸਾਨੂੰ ਪਕੜ। ਕੁੱਜਾ ਕਹਿੰਦਾ ਕੁੱਜੇ ਨੂੰ ਤਾਂ ਬਾਂਦਰ ਫੜੀ ਬੈਠਾ ਗਾ, ਬਾਂਦਰ ਕਹਿੰਦਾ ਕੁੱਜੇ ਨੇ ਮੈਨੂੰ ਫੜ ਲਿਆ। ਬਸ ਆਹੀ ਚੀਜ਼ ਦੀ ਕਹਾਣੀ ਹੈ ਜੀ। ਸਾਨੂੰ ਐਂ ਲੱਗਦਾ ਅਸੀਂ ਪਰਿਵਾਰ ਦੇ ਵਿੱਚ ਦੁਖੀ ਹਾਂ ਵੀ ਬੱਚਿਆਂ ਤੋਂ ਸੁੱਖ ਮਿਲਣਗੇ ਜਾਂ ਨਾ, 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 ਭੁੱਲ ਜੇ ਤਾਂ ਬੰਦਾ। ਜਿਨ੍ਹਾਂ ਦੇ ਚਾਰ ਪੁੱਤ ਆ ਉਹ ਵੀ ਦੁਖੀ ਹੈ ਤੇ ਜਿਨ੍ਹਾਂ ਦੇ ਹੈ ਨਹੀਂ ਉਹ ਵੀ ਦੁਖੀ ਹੈ। ਇਹ ਤਾਂ ਸਭ ਕੁਝ ਪਕੜ ਦੇ ਵਿੱਚ ਹੀ ਖੜਾ ਹੈ ਜੀ ਮਨੁੱਖ ਦੇ। ਪਕੜ ਹੈ ਹੀ ਨਹੀਂ ਤਾਂ ਬੰਦਾ ਸੁਖੀ ਹੈ ਪਿਆਰਿਓ। ਬਸ ਜਿਨ੍ਹਾਂ ਦੀ ਪਕੜ ਘੱਟ ਹੁੰਦੀ ਨਾ ਬਜ਼ੁਰਗ ਟਾਈਮ ਨਾਲ ਕਬੀਲਦਾਰੀ ਫੜਾ ਦੇ, ਭਾਈ ਅਸੀਂ ਤਾਂ ਦੋ ਰੋਟੀਆਂ ਖਾਣੀਆਂ ਦੇ ਦਿਓ ਬਸ, ਪਕੜ ਹੈ ਨਹੀਂ। ਤੇ ਜਦੋਂ ਮਾੜੀ ਮਾੜੀ ਗੱਲ ਦੇ ਉੱਤੇ ਆਪਦੀਆਂ ਜਾਂ ਪੋਤ ਨੂੰਹਾਂ ਜਾਂ ਨੂੰਹਾਂ ਨੂੰ ਮਾੜੀ ਮਾੜੀ ਗੱਲ ਦੇ ਉੱਤੇ ਐਂ ਕਰਾਂਗੇ ਅਸੀਂ, ਬਸ ਫਿਰ ਲੜਾਈਆਂ ਪੈਂਦੀਆਂ ਘਰ ਦੇ ਵਿੱਚ ਪਿਆਰਿਓ। ਪਕੜ ਛੱਡ ਦਿਓ ਬਸ, ਬੈਠ ਕੇ ਮੰਜੇ ਤੇ ਬੈਠੇ ਰਹਿਣਾ ਹੈ। ਹਾਂ, ਬਜ਼ੁਰਗਾਂ ਦਾ ਸਤਿਕਾਰ ਸਾਡਾ ਫਰਜ਼ ਹੈ। ਆਪਦੇ ਮਾਤਾ ਪਿਤਾ ਦਾਦਾ ਦਾਦੀ ਘਰ ਵਿੱਚ ਬੈਠੇ ਆ ਨਾ, ਉਹਨਾਂ ਦੇ ਨਾਲ ਗੱਲਬਾਤ ਕਰਨੀ, ਉਹਨਾਂ ਦਾ ਦੁੱਖ ਸੁੱਖ ਸੁਣਨਾ ਸਾਡਾ ਫਰਜ਼ ਹੈ। ਪਰ ਜਦੋਂ ਲੱਤਾਂ ਅੜਾਉਂਦੇ ਐ ਉਦੋਂ ਕਹਿੰਦੇ ਫਿਰ ਬਾਪੂ ਚੱਲ ਬਈ ਬਾਹਰਲੇ ਉੱਥੇ ਕਮਰੇ 'ਚ ਕਰਾਂ, ਇੱਥੇ ਨਹੀਂ ਤੈਨੂੰ ਰਹਿਣ ਦੇਣਾ। ਹੁਣ ਕਈ ਵਾਰੀ ਇੱਥੋਂ ਹੀ ਲੜਾਈਆਂ ਪੈਂਦੀਆਂ ਪਿਆਰਿਓ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਪ੍ਰਭ ਕਿਰਪਾ ਤੇ ਬੰਧਨ ਟੁੱਟੈ। ਭਾਈ ਇਹ ਬੰਧਨ ਟੁੱਟ ਜਾਂਦੇ ਜਦੋਂ ਗੁਰੂ ਨਾਲ ਜੁੜ ਜਾਂਦਾ ਬੰਦਾ। ਗੁਰ ਪ੍ਰਸਾਦ ਨਾਨਕ ਹਉ ਛੂਟੈ। ਗੁਰੂ ਦੀ ਕਿਰਪਾ ਨਾਲ ਹੁਣ ਕਹਿੰਦੇ ਹਉਮੈ ਮਿਟ ਗਈ ਬਸ ਮੇਰੀ। ਗੁਰ ਪ੍ਰਸਾਦ ਨਾਨਕ ਹਉ ਛੂਟੈ, ਹਉਮੈ ਮਿਟ ਗਈ ਕਹਿੰਦੇ ਹੁਣ ਬਸ ਹਉਮੈ ਹੀ ਬੰਦੇ ਨੂੰ ਖਿੱਚੀ ਫਿਰਦੀ ਹੈ ਵੀ ਮੈਂ ਐਂ ਕਰਤਾ, ਮੈਂ ਆਹ ਕਰਤਾ, ਮੈਂ ਐਂ ਕਰ ਦੂੰਗਾ। ਬਸ ਇਸੇ ਚੀਜ਼ ਨੂੰ ਗੁਰੂ ਸਾਹਿਬ ਜੀ ਕਹਿੰਦੇ ਬਸ ਛੱਡ ਦੇ ਬੰਦਿਆ ਹਉਮੈ ਕਰਨੀ। ਆਪਦੇ ਗੁਰੂ ਨਾਨਕ ਪਾਤਸ਼ਾਹ ਦੇ ਸੱਚੇ ਗਿਆਨ ਨਾਲ ਜੁੜ ਕੇ ਆਪਦੇ ਜੀਵਨ ਨੂੰ ਪਹਿਲਾਂ ਆਪ ਸੁਖਾਲਾ ਬਣਾਈਏ ਪਿਆਰਿਓ। ਆਪ ਨਸ਼ਿਆਂ ਦਾ ਤਿਆਗ ਕਰੀਏ। ਜਿਹੜਾ ਬੰਦਾ ਜਰਦੇ, ਤਮਾਕੂ, ਬੀੜੀਆਂ, ਸਿਰਗਟਾਂ ਆਪਦੇ ਸਰੀਰ ਨੂੰ ਗਾਲੀ ਬੈਠਾ ਅੰਦਰੋਂ, ਉਹ ਕਿਸੇ ਨੂੰ ਕੀ ਸੇਧ ਦੇ ਸਕਦਾ ਪਿਆਰਿਓ? ਜਿਹੜਾ ਬੰਦਾ ਮਾੜੇ ਕੰਮਾਂ ਦੇ ਵਿੱਚ, ਬੀੜੀਆਂ, ਸਿਰਗਟਾਂ ਦੇ ਵਿੱਚ ਆਪ ਕਾਲਾ ਹੋਇਆ ਪਿਆ ਅੰਦਰੋਂ, ਅੰਦਰੋਂ ਵੀ ਕਾਲਾ ਹੁੰਦਾ ਨਾ, ਫੇਫੜੇ ਕਹਿੰਦੇ ਕਾਲੇ ਹੋ ਜਾਂਦੇ ਆ ਬੀੜੀਆਂ ਸਿਰਗਟਾਂ ਪੀਣ ਵਾਲਿਆਂ ਦੇ। ਜਰਦੇ ਤਮਾਕੂਆਂ ਦੇ ਨਾਲ ਕੈਂਸਰ ਦੇ ਬੀਜ ਅੰਦਰ ਭੇਜੀ ਜਾਂਦੇ ਆ, ਉਹ ਕਿਸੇ ਨੂੰ ਕੀ ਸੇਧ ਦੇ ਸਕਦਾ ਮਨੁੱਖ? ਪਹਿਲਾਂ ਆਪ ਸਵਾਰ ਗਏ, ਆਪਦੇ ਸਰੀਰ ਨੂੰ ਸਵਾਰ ਗਏ, ਆਪ ਸਵਾਰੀਏ ਤੇ ਫਿਰ ਕਿਸੇ ਨੂੰ ਆਪਾਂ ਪਿਆਰੋ ਚੰਗੇ ਪਾਸੇ ਲਾ ਸਕਦੇ ਹਾਂ। ਫਰੀਦ ਸਾਹਿਬ ਕਹਿੰਦੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਇੱਕ ਬੇਨਤੀ ਹੈ ਜ਼ਰੂਰੀ ਭਾਈ ਕਿ ਜੋ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਸੇਵਾ ਜਾਣੀ ਹੈ, ਗੁਰੂ ਘਰ ਵਿਖੇ ਹੁਣ ਰਾਏ ਮਸ਼ਵਰਾ ਕਰਨਾ ਗਾ, ਸਮਾਪਤੀ ਹੋਣ ਲੱਗੀ ਹੈ। ਸੋ ਜਿੱਥੋਂ ਤੱਕ ਵੀ ਆਵਾਜ਼ ਆਉਂਦੀ ਹੈ, ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਵਿਖੇ ਭਾਈ ਹੁਣੀ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਜੋ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਸਹਾਇਤਾ ਲੈ ਕੇ ਜਾਣੀ ਹੈ, ਆਪਾਂ ਉਹਦੇ ਬਾਰੇ ਸਾਰੀ ਰਾਏ ਮਸ਼ਵਰਾ ਕਰਨਾ ਗਾ। ਦੂਸਰੀ ਬੇਨਤੀ ਹੈ ਕਿ ਏਮਜ ਹਸਪਤਾਲ ਦੇ ਵਿੱਚ ਲੰਗਰ ਪ੍ਰਸ਼ਾਦਾ ਬਣ ਕੇ ਜਾਂਦਾ ਹੈ, ਉਹ ਭਾਈ ਟਾਈਮ ਨਾਲ ਜੋ ਗੁਰੂ ਘਰ ਵਿਖੇ ਘਰਾਂ 'ਚੋਂ ਬਣ ਕੇ ਆਉਂਦਾ ਹੈ, ਦੁੱਧ ਲੱਸੀ ਦੀ ਸੇਵਾ ਗੁਰੂ ਘਰ ਵਿਖੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਬਹੁਤ ਮਾਵਾਂ, 10-12 ਮਾਵਾਂ ਸਾਡੀਆਂ, ਮਾਵਾਂ ਭੈਣਾਂ, ਉਹ ਲੰਗਰ ਬਣਾਈ ਜਾਂਦੀਆਂ ਭਾਈ। ਉਹਨਾਂ ਸੰਗਤਾਂ ਦਾ ਵੀ ਧੰਨਵਾਦ ਹੈ ਜਿਹੜੇ ਸਦਿਆਂ ਆ ਕੇ ਗੁਰੂ ਘਰ ਦੀ ਸੇਵਾ ਦੇ ਵਿੱਚ ਗੁਰੂ ਘਰ ਵਿਖੇ ਹੱਥ ਵਟਾਉਂਦੇ ਹੈ। ਸੋ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦਰ ਨਾਲ ਜੁੜ ਕੇ ਆਪਦੇ ਜੀਵਨ ਨੂੰ ਸਵਾਰ ਲਈਏ ਭਾਈ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।